ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਵਿੱਕੀ ਤੇ ਉਸਦੀ ਮੰਮੀ ਨੇ ਬਹੁਤ ਜ਼ਿਆਦਾ ਚਾਲਾਂ ਚੱਲੀਆਂ ਪ੍ਰੀਤ ਨੂੰ ਆਪਣੇ ਵੱਸ ਵਿੱਚ ਕਰਨ ਲਈ, ਪਰ ਪ੍ਰੀਤ ਹਜੇ ਵੀ ਟਸ ਤੋਂ ਮਸ ਨਹੀਂ ਹੋ ਰਹੀ। ਉਸ ਦਾ ਬਿਲਕੁਲ ਵੀ ਦਿਲ ਨਹੀਂ ਕਰਦਾ ਇਹਨਾਂ ਮਾਂ ਪੁੱਤਰ ਨਾਲ ਕੋਈ ਗੱਲ ਕਰਨ ਦਾ। ਤੇ ਵਿੱਕੀ ਕਹਿੰਦਾ ਹੈ ਕਿ ਕਿਉਂ ਨਾ ਮੈਂ ਅੱਜ ਇਹ ਸਾਰਾ ਜੱਬ ਹੀ ਖਤਮ ਕਰ ਦਿੰਦਾ ਹਾਂ। ਵਿੱਕੀ ਨੇ ਪ੍ਰੀਤ ਨੂੰ ਸਾਫ਼-ਸਾਫ਼ ਕਹਿ ਦਿੱਤਾ ਹੈ, ਜਾਂ ਤਾਂ ਤੂੰ ਮੈਨੂੰ ਤਲਾਕ ਦੇ ਦੇ, ਜਾਂ ਫਿਰ ਤੂੰ ਇਸ ਘਰ ਵਿੱਚੋਂ ਚਲੀ ਜਾ ਤੇ ਜਾਂ ਫਿਰ ਤੂੰ ਸਾਡੇ ਨਾਲ ਪਿਆਰ ਨਾਲ ਰਹਿਣ ਲੱਗ ਜਾ, ਜੋ ਕੁਝ ਹੋਇਆ ਉਸ ਨੂੰ ਭੁੱਲ ਜਾ। ਪਰ ਪ੍ਰੀਤ ਇਹਨਾਂ ਗੱਲਾਂ ਨੂੰ ਭੁੱਲਣ ਨੂੰ ਤਿਆਰ ਨਹੀਂ ਹੈ। ਉਸ ਦਾ ਤਾਂ ਸਿਰਫ ਇੱਕੋ ਇੱਕ ਕਹਿਣਾ ਹੈ ਕਿ ਮੈਂ ਇਹ ਸਾਰੀ ਸੱਚਾਈ ਆਪਣੇ ਮਾਂ-ਬਾਪ ਨੂੰ ਦੱਸਣੀ ਹੈ ਤੇ ਸਾਰਿਆਂ ਨੂੰ ਵਿੱਚ ਬਿਠਾ ਕੇ ਪੁੱਛਣਾ ਹੈ ਕਿ ਮੇਰੇ ਨਾਲ ਇਹੋ ਜਿਹਾ ਕਿਉਂ ਕੀਤਾ ਗਿਆ, ਵਿੱਕੀ ਨੂੰ ਕਿਸ ਚੀਜ਼ ਦੀ ਲੋੜ ਸੀ ਜਿਹੜਾ ਉਸਨੇ ਇੰਨੀਆਂ ਚਾਲਾਂ ਚੱਲੀਆਂ ਤੇ ਮੇਰੇ ਨਾਲ ਇੰਨਾ ਝੂਠ ਬੋਲਿਆ। ਅੱਜ ਤੱਕ ਮੈਂ ਇਹਨਾਂ ਨੂੰ ਇਹ ਸਮਝਦੀ ਰਹੀ ਕਿ ਇਹ ਮੈਨੂੰ ਬਹੁਤ ਪਿਆਰ ਕਰਦੇ ਹਨ, ਪਰ ਇਹ ਮੈਨੂੰ ਨਹੀਂ, ਸਿਰਫ ਮੇਰੇ ਪੈਸੇ ਨੂੰ ਤੇ ਮੇਰੇ ਘਰਦਿਆਂ ਦੀਆਂ ਚੀਜ਼ਾਂ ਨੂੰ ਹੀ ਪਿਆਰ ਕਰਦੇ ਸੀ। ਇਸ ਕਰਕੇ ਉਸਦਾ ਕਹਿਣਾ ਇਹ ਹੈ ਕਿ ਮੈਂ ਤੁਹਾਨੂੰ ਇੰਨੀ ਛੇਤੀ ਮਾਫ ਨਹੀਂ ਕਰ ਸਕਦੀ। ਪਰ ਵਿੱਕੀ ਦਾ ਕਹਿਣਾ ਇਹ ਹੈ ਕਿ ਜੇਕਰ ਤੂੰ ਸਾਨੂੰ ਮਾਫ ਨਹੀਂ ਕਰ ਸਕਦੀ ਤਾਂ ਫਿਰ ਤੂੰ ਆਪਣੇ ਘਰ ਚਲੀ ਜਾ, ਕਿਉਂਕਿ ਅਸੀਂ ਤੇਰਾ ਐਵੇਂ ਦਾ ਮੂੰਹ ਬਣਿਆ ਨਹੀਂ ਦੇਖ ਸਕਦੇ। ਤੇ ਪ੍ਰੀਤ ਇਸ ਗੱਲ ਤੇ ਗੁੱਸੇ ਹੋ ਜਾਂਦੀ ਹੈ ਤੇ ਉਹ ਸੋਚਦੀ ਹੈ ਕਿ ਮੈਂ ਆਪਣੀ ਮਾਂ ਨੂੰ ਫੋਨ ਕਰਾਂ, ਪਰ ਉਸ ਕੋਲ ਫੋਨ ਨਾ ਹੋਣ ਦੇ ਕਾਰਨ ਉਹ ਵਿੱਕੀ ਦਾ ਫੋਨ ਚੋਰੀ ਕਰਕੇ ਉਹ ਤੋਂ ਗੱਲ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਫੋਨ ਨਹੀਂ ਕਰ ਪਾਉਂਦੀ ਕਿਉਂਕਿ ਫੋਨ ਤੇ ਲੋਕ ਲੱਗਾ ਹੁੰਦਾ ਹੈ ਤੇ ਉਸਨੂੰ ਉਸ ਲੋਕ ਬਾਰੇ ਦਾ ਪਤਾ ਨੰਬਰ ਨਹੀਂ ਪਤਾ ਹੁੰਦਾ। ਤੇ ਪ੍ਰੀਤ ਕਹਿੰਦੀ ਹੈ ਕਿ ਮੈਂ ਹੁਣ ਕੀ ਕਰਾਂ। ਹੁਣ ਵਿੱਕੀ ਨੇ ਵੀ ਉਸ ਨੂੰ ਕਹਿ ਦਿੱਤਾ ਹੈ ਕਿ ਮੈਨੂੰ ਤਲਾਕ ਦੇ ਦੇ, ਪਰ ਪ੍ਰੀਤ ਹੁਣ ਇਸ ਸ਼ਸ਼ੋਪੰਜ ਵਿੱਚ ਪਈ ਹੋਈ ਹੈ ਕਿ ਉਸ ਨੂੰ ਕੀ ਕਰਨਾ ਚਾਹੀਦਾ ਹੈ। ਤੇ ਉਹ ਸੋਚਦੀ ਹੈ ਕਿ ਕਿਉਂ ਨਾ ਮੈਂ ਇੱਕ ਵਾਰ ਦੁਬਾਰਾ ਆਪਣੇ ਘਰ ਜਾਵਾਂ ਤੇ ਸਾਰੀ ਗੱਲ ਵੀਰ ਭਾਬੀ ਨਾਲ ਕਰਾਂ। ਤੇ ਹੁਣ ਦੇਖਦੇ ਹਾਂ ਕਿ ਆਉਣ ਵਾਲੀ ਸੀਰੀਜ਼ ਵਿੱਚ ਉਹ ਆਪਣੇ ਘਰ ਜਾ ਕੇ ਆਪਣੇ ਭਰਾ ਭਰਜਾਈ ਨਾਲ ਗੱਲ ਕਰਦੀ ਹੈ ਤੇ ਅੱਗੋਂ ਉਹਨਾਂ ਦਾ ਕੀ ਜਵਾਬ ਹੁੰਦਾ ਹੈ। ਇਹ ਸਾਰਾ ਕੁਝ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ। ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ ਬਣੇ ਰਹਿਣ ਲਈ ਧੰਨਵਾਦ।